ਸੋ ਇਹਦੇ ਚ ਇੱਕ ਇੰਟੀਮੇਸ਼ਨ ਸਾਡੇ ਕੋਲ ਆਈ ਸੀ ਜਿਹਦੇ ਚ ਕੰਪਲੇਨੈਂਟ ਅਫਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ ਮਾਮੇ ਦਾ ਲੜਕਾ ਕੇਸ਼ਵਰ ਸਿੰਘ ਜਦੀ ਉਮਰ ਅਰਾਊਂਡ 55 ਸਾਲ ਹੈ ਉਹ ਮਿਸਿੰਗ ਹੈ ਇਹ ਕੰਮ ਕਰਦਾ ਸੀ ਇਹਦਾ ਪਿਗ ਫਾਰਮ ਸੀਗਾ ਸੂਰਾਂ ਦਾ ਫਾਰਮ ਸੀ ਸੋ ਇਹਨੇ ਦੱਸਿਆ ਸੀ ਕਿ ਮਿਸਿੰਗ ਹੈ 24 ਜੂਨ 2024 ਦਾ ਜਦੋਂ ਇਹਦੇ ਚ ਤਫਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫਤੀਸ਼ ਦੇ ਲੜੀ ਵਿੱਚ SPD ਸਾਫ SP ਸਪੈਸ਼ਲ ਬ੍ਰਾਂਚ ਆਪਣੇ DSP ਸਮਾਣਾ ਤੇ SHO ਪਸਿਆਣਾ ਇੰਚਾਰਜ ਚੌਂਕੀ ਡਕਾਲਾ ਇਹਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ ਚ ਤਫ਼ਤੀਸ਼ ਕੀਤੀ ਤਫ਼ਤੀਸ਼ ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਲ੍ਹ ਚ ਸੀਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ ਚ ਸੋ ਜਦੋਂ ਉਹ ਉਸ ਕੇਸ ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਦਾਤ ਵੀ ਇੰਨੇ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਔਰ ਗੰਜਾ ਜਿਹਨੂੰ ਅਸੀਂ ਚੋਰੀ ਦੇ ਕੇਸ ਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੇ ਨਾਲ ਪ੍ਰਮੋਦ ਕੁਮਾਰ ਔਰ ਛਟੀਰਾ ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਇਰੇ ਦਾ ਬੇਟਾ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਟ ਵਗੈਰਾ ਚੋਰੀ ਕਰਨ ਵਾਸਤੇ ਉਥੇ ਫਾਰਮ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਬਟ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਵੇਰੇ ਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਤੇ ਸਮੇਤ ਪਾਖੜਾ ਨਹਿਰ ਦੇ ਵਿੱਚ ਸੁੱਟਿਆ। ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ। ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈੱਡ ਬੋਡੀ ਰਿਕਵਰ ਕਰ ਲਈ ਜਾਵੇ। ਡੈੱਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ। ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ। ਉਹਦੇ ਬੇਸਿਸ ਤੇ ਇਹਨਾਂ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਔਰ ਸਟੀਰਾਦੀ ਉਮਰ ਅਰਾਊਂਡ 50 ਸਾਲ। ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਸ ਗੰਜਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੀ ਉਮਰ ਅਰਾਊਂਡ 24 ਸਾਲ ਹੈ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਕਲੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨਟੀਪੀਐਸ ਦਾ ਸੋ ਵੈਪਨ ਆਫ ਅਫੈਂਸ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀ ਗਏ ਰਿਕਵਰ ਹੋ ਚੁੱਕੀ ਹੈ ਤੇਨਾਂ ਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਕੋਰਟ ਤੋਂ ਰਿਮਾਂਡ ਲੈ ਕੇ ਔਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਉਹ ਤੋੜੀ ਚਲਦੀ। ਸਰ ਇਹਨਾਂ ਨੇ ਪਹਿਲਾਂ ਵੀ ਕੋਈ ਕਸਲ ਦੇ ਵਿੱਚ ਮਾਰਦਾ ਨਹੀਂ। ਨਹੀਂ ਇਹਨਾਂ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਂਡੀ ਪੀਐਸ ਦੇ ਨਸ਼ੇੜੀ ਕਿਸਮ ਦਾ ਬੰਦਾ ਹੈ। ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ। ਸਰ ਇਹਨਾਂ ਨਾਲ ਕਾਗਜ਼ ਕਿੱਥੇ ਪਈ? ਹਾਂਜੀ। ਇਹਨਾਂ ਦੇ ਰੈਸ਼ ਕਿੱਥੇ ਪਈ? ਅਰੈਸਟ ਅੱਜ ਪਈ ਹੈ। ਸਰ ਇਹਨਾਂ ਕਰਤਾਲੇ ਵਿੱਚ ਹਾਂਜੀ। ਕਾਰਨ ਮੇਨ ਕੀ ਸੀ ਜੀ? ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ। ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰ ਤੋ। ਇਹ ਕਿਹੜੇ ਪਰਚੋ ਵੀ ਚੋਰੀ ਦੇ ਅਸਾਮੀ ਨੇ ਇੱਕ ਦੋ ਚੋਰੀ ਦੇ ਨੇ ਇੱਕ ਐਂਡੀਪੀਏ ਤਿੰਨ ਪਰਚੇ ਇਹ ਕੋ ਵੀ ਵੀ ਦੀਦਾ ਦਾ ਜਿਹੜੇ ਕਿਸਤੰਦਰ ਦੇ ਜਿਹੜਾ ਇਹ ਤਿੰਨ ਕੇਸਿਸ ਇਹਦੇ ਤੇ ਦਰਜ ਨੇ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ ਹਾਂਜੀ ਸਰ ਉਹ ਲੈ ਕੇ ਆਏ ਆ 64/24 64 ਨੂੰ ਇਥਰੇ ਡੇਟਾ ਆਈ ਗਈ ਜਿਹਨੂੰ ਪੁਰਾਣੇ ਲੱਗ ਜਿਹਨੂੰ ਅੰਦਰ ਕੀਤਾ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ ਪਰਚਾ ਜਿਹੜਾ ਇਹਦਾ 66/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟੀ ਅਸੀਂ ਲੈ ਕੇ ਆਏ ਆ ਪਸਿਆਣੇ ਦਾ ਹੀ ਹੈ ਇਹ ਵੀ ਚੋਰੀ ਦਾ ਮਕਸਦ ਹੈ ਤੇ ਤੁਸੀਂ ਪ੍ਰੈਸ ਨੋਟ ਦਾ ਸੈਕਿੰਡ ਪੈਰੇ ਦੀ 5ਵੀਂ ਲਾਈਨ ਦੇਖੋਗੇ ਨਾ ਉਹਦੇ ਵਿੱਚ ਲਿਖਿਆ 66/24 ਦੀ ਤਫਤੀਸ਼ ਦੌਰਾਨ ਰਾਹੁਲ ਅਰਫਗੰਜਾ ਨੂੰ ਪ੍ਰੋਡਕਸ਼ਨ ਵਾਰੰਟੀ ਲਿਆਂਦਾ ਗਿਆ 14 ਤਰੀਕ 14 ਅਗਸਤ